ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾਂ ਸ਼ਹੀਦੀ ਪੁਰਬ ਦੇ ਪਵਿੱਤਰ ਮੌਕੇ ਤੇ ਅਮਰੀਕਾ ਦੀ ਧਰਤੀ ਤੇ ਸਿੱਖ ਸੰਗਤ ਲਈ ਉਸ ਵੇਲੇ ਮਾਣ ਦਾ ਪਲ ਬਣਿਆ, ਜਦੋਂ ਨਿਊਯਾਰਕ ਸਿਟੀ ਦੇ ਵਿੱਚ ਇੱਕ ਸਟਰੀਟ ਦਾ ਨਾਮ ਗੁਰੂ ਤੇਗ ਬਹਾਦਰ ਜੀ ਦੀ ਯਾਦ 'ਚ ਰੱਖਿਆ ਗਿਆ। ਇਹ ਫੈਸਲਾ ਅਮਰੀਕਾ ਦੀ ਸਰਕਾਰ ਦੇ ਵੱਲੋਂ ਲਿਆ ਗਿਆ, ਜਿਸ ਕਿ ਗੁਰਪ੍ਰੀਤ ਪੇਪਰ ਆਰਟਿਸਟ, ਜੋ ਕਿ ਇਸ ਸਮੇਂ ਅਮਰੀਕਾ 'ਚ ਹੈ, ਪਰ ਖਾਸ ਤੌਰ ਤੇ ਨਿਊਯਾਰਕ ਪਹੁੰਚੇ ਅਤੇ ਸੰਗਤ ਨਾਲ ਮਿਲ ਕੇ ਇਸ ਇਤਿਹਾਸਿਕ ਪਲ ਦੇ ਸਾਖੀ ਬਣੇ। ਉਹਨਾਂ ਨੇ ਸਿੱਖ ਸੰਗਤ ਲਈ ਇੱਕ ਵਿਸ਼ੇਸ਼ ਵੀਡੀਓ ਵੀ ਤਿਆਰ ਕੀਤੀ, ਜੋ ਜਲਦੀ ਹੀ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਰਹਿੰਦੇ ਸਿੱਖ ਭਾਈਚਾਰੇ ਤੱਕ ਪਹੁੰਚੇਗੀ। ਇਸ ਫੈਸਲੇ ਤੋਂ ਬਾਅਦ ਸਿੱਖ ਸੰਗਤ 'ਚ ਖੁਸ਼ੀ ਦੀ ਲਹਿਰ ਦੌੜ ਗਈ। ਸੰਗਤਾਂ ਨੇ ਕਿਹਾ ਕਿ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਮਨੁੱਖਤਾ ਦੀ ਪ੍ਰੇਰਣਾ ਦਾ ਸਰੋਤ ਹੈ ਅਤੇ ਉਹਨਾਂ ਲਈ ਮਾਣ ਦੀ ਗੱਲ ਹੈ ਕਿ ਵਿਸ਼ਵ ਪੱਧਰ ਤੇ ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਲੀਦਾਨ ਨੂੰ ਯਾਦ ਕੀਤਾ ਜਾ ਰਿਹਾ ਤੇ ਉਹਨਾਂ ਦੇ ਨਾਮ ਤੇ ਇਹ ਜੋ ਸਟਰੀਟ ਰੱਖੀ ਗਈ ਹੈ, ਸਟਰੀਟ ਦਾ ਨਾਮ ਰੱਖਿਆ ਗਿਆ ਹੈ, ਇੱਕ ਉਹਨਾਂ ਲਈ ਬੇਹੱਦ ਹੀ ਖਾਸ ਪਲ ਹੈ।
ਸੋ ਅੱਜ ਅਮਰੀਕਾ ਦੇ ਨਿਊਯਾਰਕ ਦੇ ਵਿੱਚ ਇੱਥੇ ਆਏ ਹੋਏ ਹਾਂ ਤੇ ਚੜ੍ਹਦੀ ਕਲਾ ਹੋਈ ਹੈ ਪੰਜਾਬੀਆਂ ਦੀ। ਇੱਥੇ ਦੇਖੋ, ਪੰਜਾਬੀਆਂ ਨੇ ਸਟੋਰ ਸਜਾਏ ਹੈ ਦੀਵਾਲੀ ਤੇ। ਤੇ ਇੱਕ ਦੋ ਦਿਨ ਪਹਿਲਾਂ ਇੱਕ ਖਬਰ ਸੁਣੀ ਸੀਗੀ ਕਿ ਇੱਥੇ ਜਿੱਥੇ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਤੋਂ ਵੀ ਇੱਕ ਸਟਰੀਟ ਹੈਗੀ ਹੈ ਆਲਰੇਡੀ, ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ, ਉਹਨਾਂ ਦੇ ਨਾਂ ਤੇ ਵੀ ਇੱਕ ਜਿਹੜੀ ਹੈਗੀ ਸਟਰੀਟ ਨਵੀਂ ਅਨਾਉਂਸ ਕੀਤੀ ਗਈ ਗੌਰਮੈਂਟ ਵੱਲੋਂ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜੋ 350 ਸਾਲਾ ਸ਼ਹੀਦੀ ਸਮਾਗਮ, ਜੋ ਸ਼ਹੀਦੀ ਪੁਰਬ ਹੈ, ਪੂਰੀ ਦੁਨੀਆ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਤੇ ਮੈਂ ਵੀ ਆਪਣੀ ਇੱਕ ਸਿੱਖ ਹੋਣ ਦੇ ਨਾਤੇ ਡਿਊਟੀ ਸਮਝੀ ਕਿ ਜ਼ਰੂਰ ਇਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਇਹ ਸੁਨੇਹਾ ਦਿਖਾਉਣਾ ਚਾਹੀਦਾ ਕਿ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਨਿਊਯਾਰਕ ਦੇ ਵਿੱਚ। ਬੜੀ ਜਲਦੀ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਥਾਂ ਤੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ, ਤੇ ਅੱਜ ਅਸੀਂ ਨਿਊਯਾਰਕ ਦੀ ਧਰਤੀ ਤੇ ਅਮਰੀਕਾ ਦੇ ਵਿੱਚ ਆਏ ਹਾਂ। ਤੇ ਜਿਵੇਂ ਕਿ ਬੀਤੇ ਦਿਨੀ ਇੱਕ ਬਹੁਤ ਵਧੀਆ ਇੱਕ ਖਬਰ ਦੇਖਣ ਨੂੰ ਸਾਹਮਣੇ ਆਈ ਸੀ, ਸਿੱਖਾਂ ਦੀ ਚੜ੍ਹਦੀ ਕਲਾ ਦਾ ਜੋ ਪ੍ਰਤੀਕ ਹੈ ਕਿ ਅਮਰੀਕਾ ਦੇ ਵਿੱਚ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਉਹਨਾਂ ਦੇ ਨਾਮ ਤੇ ਇੱਕ ਸਟਰੀਟ ਜਿਹੜੀ ਅੰਗਰੇਜ਼ਾਂ ਵੱਲੋਂ ਨਾਮ ਰੱਖਿਆ ਗਿਆ। ਤੇ ਮੈਂ ਉਹਦੇ ਬਿਲਕੁਲ ਸਾਹਮਣੇ ਤੇ ਤੁਹਾਨੂੰ ਸੜਕ ਕ੍ਰੋਸ ਕਰਕੇ ਹੁਣ ਲੈ ਕੇ ਚੱਲਦੇ ਹਾਂ ਉੱਥੇ।
ਸੋ ਹੁਣ ਅਸੀਂ ਸਾਧ ਸੰਗਤ ਜੀ ਤੁਹਾਨੂੰ ਲੈ ਕੇ ਜਾ ਰਹੇ ਹਾਂ ਉਸ ਜਗ੍ਹਾ ਤੇ ਨਿਊਯਾਰਕ ਦੇ ਵਿੱਚ, ਜੋ ਕਿ ਅਮਰੀਕਾ ਦੇ ਵਿੱਚ ਹੈ। ਸਾਧ ਸੰਗਤ ਜੀ, ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਜਿਨ੍ਹਾਂ ਦੇ 350 ਸਾਲ ਜੋ ਕਿ ਹੈ ਸ਼ਹੀਦੀ ਨੂੰ ਸਮਰਪਿਤ ਜੋ ਕਿ ਪੁਰਬ ਮਨਾਏ ਜਾ ਰਹੇ ਨੇ ਦੇਸ਼ ਵਿਦੇਸ਼ਾਂ ਦੇ ਵਿੱਚ। ਤੇ ਇਹ ਰਹੀ ਉਹ ਸਟਰੀਟ। ਅਸੀਂ ਬੜੇ ਮਾਣ ਦੇ ਨਾਲ ਪੰਜਾਬੀ ਹੋਣ ਤੇ ਜਿੱਥੇ ਲੋਕਾਂ ਨੂੰ ਮਾਣ ਹੈ, ਉਹਦੇ ਨਾਲ ਨਾਲ ਹੀ ਸਿੱਖ ਹੋਣ ਤੇ ਵੀ ਅੱਜ ਦਾਸ ਨੂੰ ਮਾਣ ਹੈ ਕਿ ਅੰਗਰੇਜ਼ਾਂ ਨੇ ਵੀ ਇੱਥੇ ਸਾਡੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਨੂੰ ਮਾਨਤਾ ਦਿੱਤੀ ਹੈ ਤੇ ਬੜੀ ਮਾਣ ਵਾਲੀ ਗੱਲ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਅਮਰੀਕਾ ਦੀ ਧਰਤੀ ਤੋਂ ਇਸ ਵੇਲੇ ਨਿਊਯਾਰਕ ਦੇ ਵਿੱਚ ਮੌਜੂਦ ਹਾਂ। ਤੇ ਜਿਵੇਂ ਕਿ ਪਿਛਲੇ ਦਿਨੀ ਆਪਾਂ ਇੱਕ ਖਬਰ ਸੁਣੀ ਸੀ ਸਾਰਿਆਂ ਨੇ, ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੌਵੀਂ ਪਾਤਸ਼ਾਹੀ, ਜਿਨ੍ਹਾਂ ਦੇ ਨਾਮ ਤੇ ਇੱਕ ਗਲੀ ਜਿਹੜੀ ਸਟਰੀਟ ਹੈਗੀ ਉਹ ਬਣਾਈ ਗਈ ਹੈ, ਨਾਮ ਰੱਖਿਆ ਗਿਆ ਸਟਰੀਟ ਦਾ, ਜੋ ਕਿ ਸਮੁੱਚੇ ਸਿੱਖ ਜਗਤ ਦੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਤੇ ਮੈਂ ਇਸ ਗੱਲ ਲਈ ਜਿੱਥੇ ਮਾਣ ਮਹਿਸੂਸ ਕਰਦਾ, ਉੱਥੇ ਹੀ ਇੱਥੋਂ ਦੀਆਂ ਸਰਕਾਰਾਂ ਦਾ ਵੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਐਡੀ ਵੱਡੀ ਮਾਨਤਾ ਦਿੱਤੀ, ਇੱਥੋਂ ਦੀ ਸਟਰੀਟ ਦਾ ਨਾਮ ਰੱਖਿਆ ਤਾਂ ਕਿ ਗੋਰੇ ਵੀ ਜਿਹੜੇ ਹੈਗੇ ਆ, ਉਹਨਾਂ ਦੀ ਸ਼ਹਾਦਤ ਦੇ ਇਤਿਹਾਸ ਨੂੰ ਜਾਣ ਸਕਣ। ਸੋ ਨਾਲ ਹੀ ਸਾਡੇ ਮੌਜੂਦ ਹੈ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਗੁਰਦੁਆਰਾ ਸਾਹਿਬ। ਤੇ ਉਹਦੇ ਨਾਲ ਹੀ ਜੋ ਇਹ ਸਟਰੀਟ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਇਸ ਵੇਲੇ, 114 ਸਟਰੀਟ ਗੁਰੂ ਤੇਗ ਬਹਾਦਰ ਜੀ ਮਾਰਗ ਵੇ। ਸੋ ਇਹਦੇ ਨਾਲ ਹੀ ਦੋ ਸਟਰੀਟ ਛੱਡ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਮ ਤੇ ਵੀ ਇੱਕ ਸਟਰੀਟ ਹੈ। ਹੋਰ ਵੀ ਵੱਖ-ਵੱਖ ਮੁਲਕਾਂ ਦੇ ਵਿੱਚ, ਇੰਗਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਵੀ ਸਿੱਖਾਂ ਦੇ ਪਰਚਮ ਇਸ ਤਰ੍ਹਾਂ ਲਹਿਰਾ ਰਹੇ ਨੇ। ਉੱਥੋਂ ਦੀਆਂ ਸਟਰੀਟਸ ਦੇ ਨਾਮ ਜਿਹੜੇ ਹੈਗੇ ਆ, ਇਹ ਗੁਰੂ ਸਾਹਿਬਾਨਾਂ ਦੇ ਨਾਮ ਤੇ ਰੱਖੇ ਜਾ ਰਹੇ ਨੇ, ਜੋ ਕਿ ਸਭਨਾਂ ਲਈ ਮਾਣ ਵਾਲੀ ਗੱਲ ਹੈ, ਨਾਲ ਪੰਜਾਬੀਆਂ ਲਈ ਮਾਣ ਵਾਲੀ ਗੱਲ ਹੈ, ਕਿਉਂਕਿ ਗੁਰੂ ਤੇਗ ਬਹਾਦਰ ਜੀ ਸਾਹਿਬ ਜੀ ਨੇ ਹਿੰਦ ਦੀ ਚਾਦਰ ਬਣ ਕੇ ਦੂਜੇ ਧਰਮ ਦੀ ਰੱਖਿਆ ਕੀਤੀ, ਹਿੰਦ ਦੀ ਰੱਖਿਆ ਕੀਤੀ ਸੀ। ਉਸ ਵੇਲੇ ਆਪਣੀ ਸ਼ਹਾਦਤ ਦਿੱਤੀ ਤੇ ਉਸ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਵੀ ਆਪਣਾ ਸਰਬੰਸ ਵਾਰਤਾ ਸੀਗਾ। ਸੋ ਅੱਜ ਬਹੁਤ ਹੀ ਨਮ ਅੱਖਾਂ ਦੇ ਨਾਲ ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਰਧਾਂਜਲੀ ਦਿੰਦੇ ਹਾਂ, ਉਹਨਾਂ ਦੀ ਜਿਹੜੀ ਸ਼ਹਾਦਤ ਹੈ ਉਹਦੇ ਨਾਲ ਨਾਲ ਹੀ ਧੰਨਵਾਦੀ ਹਾਂ ਇੱਥੋਂ ਦੀਆਂ ਸਰਕਾਰਾਂ ਦੇ, ਉਹਨਾਂ ਵੀਰਾਂ ਦੇ ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਇਹ ਜਿਹੜਾ ਕਾਰਜ ਨੇਪਰੇ ਚੜ੍ਹਵਾਇਆ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਹੈ ਨਿਊਯਾਰਕ ਸਿਟੀ ਤੇ ਇੱਥੇ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਮੱਖਣ ਸ਼ਾਹ ਲੁਬਾਣਾ ਜੀ। ਇਹ ਆਪਾਂ ਦੇਖ ਸਕਦੇ ਹਾਂ।